ਕੁਝ ਦਿਨ ਪਹਿਲਾਂ ਇੱਕ ਵੀਡੀਓ ਵਾਇਰਲ ਹੋਇਆ ਸੀ, ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹਰਿਆਣਾ ਦੇ ਸੀਐਮ ਦੇ ਨਾਲ ਠਹਾਕੇ ਲਗਾਉਂਦੇ ਨਜ਼ਰ ਆਏ। ਉਹੀ ਸੀਐਮ ਸੈਣੀ ਤੇ ਹੋਰ ਉਹਨਾਂ ਦੇ ਜੋ ਸਾਥੀ ਨੇ BJP ਦੇ, ਅਕਾਲੀ ਦਲ ਪੁਨਰ ਸੁਰਜੀਤ ਹੈ ਉਸ ਦੇ ਖਾਸ ਬੁਲਾਰੇ, ਉਹਨਾਂ ਨੂੰ ਆਪਣੀ ਪਾਰਟੀ ਦੇ ਵਿੱਚ ਸ਼ਾਮਲ ਕਰਵਾ ਲਿਆ। ਕੀ ਹੁਣ ਆਖਰੀ ਸਾਹਾਂ ਤੇ ਹੈ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ?
ਪਰ ਮੈਨੂੰ ਲੱਗਦਾ ਗਿਆਨੀ ਹਰਪ੍ਰੀਤ ਸਿੰਘ ਨੂੰ ਕੋਈ ਅਫਸੋਸ ਨਹੀਂ ਹੋਊਗਾ, ਉਹ ਤੇ ਖੁਸ਼ ਹੀ ਹੋਣਗੇ, ਆਪਣਾ ਮਿਸ਼ਨ ਪੂਰਾ ਹੋਇਆ।
ਚਰਨਜੀਤ ਬਰਾੜ ਨੇ ਜਦੋਂ ਕੁਝ ਦਿਨ ਪਹਿਲਾਂ ਅਸਤੀਫਾ ਦਿੰਦਿਆਂ ਹੋਇਆ ਕਿਹਾ ਸੀ ਕਿ ਮੁੱਢਲੀ ਮੈਂਬਰਸ਼ਿਪ ਮੈਂ ਛੱਡਦਾ, ਉਹਨਾਂ ਨੇ ਕਿਹਾ ਸੀ ਕਿ ਮੈਂ ਦਿਨ ਰਾਤ ਇੱਕ ਕਰ ਦਿੱਤੇ, ਪਰ ਮੇਰੀ ਬਾਰ-ਬਾਰ ਕਹੇ ਦੇ ਬਾਵਜੂਦ ਕੋਈ ਵੀ ਹਿਲਜੁਲ ਨਹੀਂ ਹੋਈ ਪਾਰਟੀ ਦੇ ਅੰਦਰ।
ਤੁਹਾਡਾ ਕੰਮ ਸੀਗਾ ਕਿ ਸੁਖਬੀਰ ਬਾਦਲ ਬਾਹਰ ਕੱਢਿਆ ਜਾਏ, ਇਹ ਲੀਡਰਸ਼ਿਪ ਕਾਬਜ ਹੋ ਗਈ ਆ, ਇੱਕੋ ਇੱਕ ਘਰਾਣੇ ਦਾ ਰਾਜ ਹੋ ਗਿਆ ਆ, ਸਾਨੂੰ ਹੁਣ ਮੌਕਾ ਦਿੱਤਾ ਜਾਏ। ਇਹ 15 ਲੱਖ ਵੋਟਾਂ ਤੁਸੀਂ ਬਣਾਈਆਂ ਜਿਹੜੀਆਂ ਕਿ ਚੁੱਕੇ ਹੁਣ BJP 'ਚ ਚਲੇ ਗਏ, ਸਾਰੇ ਫੋਨ ਨੰਬਰ ਹੁਣ BJP ਕਿਉਂ ਚਲੇ ਗਏ? ਇਹਨਾਂ ਦੇ ਪੱਲੇ ਕੁਝ ਨਹੀਂ ਲੱਭਦੇ ਫਿਰਦੇ, ਉਹ ਕਿੱਥੇ ਗਈ ਮੈਂਬਰਸ਼ਿਪ? ਨਵਾਂ ਨਵਾਂ ਮਕਲਾਵੇ ਦਾ ਚਾਅ ਹੁੰਦਾ, ਇਹਨਾਂ ਨੂੰ ਚਾਅ ਬਹੁਤ ਸੀ। ਤੁਸੀਂ ਦੇਖਿਆ ਨਾ ਜੋ ਪਹਿਲਾ ਭਾਸ਼ਣ ਸੀ ਐਂ ਵੀ ਇਹ ਤੇ ਅਸੀਂ ਤੇ ਜਿੱਤੇ ਹੀ ਪਏ ਆ, ਅਸੀਂ ਤੇ ਸੀਐਮ ਬਣੇ ਹੀ ਪਏ ਆ।
ਜੀ, ਸੁਖਬੀਰ ਬਾਦਲ ਅੰਦਰ ਖਾਤੇ ਖੁਸ਼ ਤੇ ਬਹੁਤ ਹੋਣਗੇ।
ਚਲੋ ਇਹ ਮਾੜਾ ਮੋਟਾ ਤੇ ਸ਼ਰੀਕਾਂ ਦਾ ਹੁੰਦਾ ਹੀ ਆ। ਜਿੱਥੇ ਮੈਂ ਤੇ ਕਹਿੰਦਾ ਆ ਕਿ ਜਿਹੜੇ ਵੀ ਘਰ 'ਚ ਜਾਣਗੇ ਉਸ ਘਰ 'ਚ ਖਲਾਰਾ ਹੀ ਪਊਗਾ।
ਸੀਐਮ ਸੈਣੀ ਬਹੁਤ ਪੰਜਾਬ ਦੇ ਵਿੱਚ ਫਿਰ ਰਹੇ ਆ, ਉਹ ਪੈਟਰਨ ਨੂੰ ਕਿਵੇਂ ਦੇਖਦੇ ਹੋ?
ਤਾਂ BJP ਨੂੰ ਸੋਚਣਾ ਚਾਹੀਦਾ ਕਿ ਜੇ ਬਾਹਰਲੇ ਚੀਫ ਮਿਨਿਸਟਰ ਨੂੰ ਲਿਆ ਕੇ ਹੀ ਇੱਥੇ ਤੁਸੀਂ ਪਾਰਟੀ ਬਿਲਡ ਕਰਨੀ ਆ ਤੇ ਤੁਸੀਂ ਕੀ ਕਰਦੇ ਆ ਇੱਥੇ ਬੈਠੇ? ਕੱਲ੍ਹ ਨੂੰ ਫਿਰ ਉਹ ਆਪਣੀਆਂ ਟਿਕਟਾਂ ਕਿਹਨੂੰ ਦੇਣੀਆਂ, ਉਹ ਵੀ ਉਹੀ ਡਿਸਾਈਡ ਕਰੂਗਾ।
ਹੁਣ ਗਿਆਨੀ ਹਰਪ੍ਰੀਤ ਸਿੰਘ ਐਜ਼ ਅ ਪਰਸਨੈਲਿਟੀ, ਉਹਨਾਂ ਦਾ ਭਵਿੱਖ ਕਿੱਥੇ ਜਾਂਦਾ ਦਿਖ ਰਿਹਾ?
ਇਹਨਾਂ ਨੂੰ ਪਤਾ ਨਹੀਂ ਕਿਹਨੇ ਚੱਕਤਾ, ਚਸਕਾ ਲਾਤਾ ਇਹਨਾਂ ਨੂੰ। ਆਪ ਹੀ ਕਿਤੇ ਕਮਜ਼ੋਰੀ ਹੁੰਦੀ ਹੈ ਬੰਦੇ ਕੋਈ ਨਾ ਕੋਈ, ਜਿਹਨੂੰ ਅੰਗਰੇਜ਼ੀ ਕਹਿੰਦੇ it was not his cup of tea.
ਤੁਸੀਂ ਦੇਖ ਰਹੇ ਹੋ PTC News ਦਾ ਖਾਸ ਪ੍ਰੋਗਰਾਮ Sidhi Gal UNCUT. ਕੁਝ ਦਿਨ ਪਹਿਲਾਂ ਇੱਕ ਵੀਡੀਓ ਵਾਇਰਲ ਹੋਇਆ ਸੀ ਜਿਸ ਦੇ ਵਿੱਚ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹਰਿਆਣਾ ਦੇ ਸੀਐਮ ਦੇ ਨਾਲ ਠਹਾਕੇ ਲਗਾਉਂਦੇ ਨਜ਼ਰ ਆਏ। ਸੋਸ਼ਲ ਮੀਡੀਆ ਤੇ ਇਹ ਵੀਡੀਓ ਬਹੁਤ ਵਾਰ ਸ਼ੇਅਰ ਹੋਇਆ ਤੇ ਪਤਾ ਨਹੀਂ ਕੀ ਕੁਝ ਲੋਕਾਂ ਨੇ ਕਮੈਂਟ ਬਾਕਸ ਦੇ ਵਿੱਚ ਲਿਖਿਆ ਜੋ ਅਸੀਂ ਬੋਲ ਕੇ ਇੱਥੇ ਦੱਸ ਨਹੀਂ ਸਕਦੇ। ਪਰ ਅਚਾਨਕ ਖਬਰ ਆਉਂਦੀ ਹੈ ਕਿ ਉਹੀ ਸੀਐਮ ਸੈਣੀ ਤੇ ਹੋਰ ਉਹਨਾਂ ਦੇ ਜੋ ਸਾਥੀ ਨੇ BJP ਦੇ, ਉਹ ਅਕਾਲੀ ਦਲ ਜੋ ਪੁਨਰ ਸੁਰਜੀਤ ਹੈ ਉਸ ਦੇ ਖਾਸ ਬੁਲਾਰੇ ਜੋ ਨੇ, ਉਹਨਾਂ ਨੂੰ ਆਪਣੀ ਪਾਰਟੀ ਦੇ ਵਿੱਚ ਸ਼ਾਮਲ ਕਰਵਾ ਲਿਆ, ਚਰਨਜੀਤ ਬਰਾੜ ਹੋਰਾਂ ਨੂੰ ਤੇ ਨਾਲੇ ਬਾਕੀ ਹੋਰ ਵੀ ਕਈ ਲੋਕ BJP ਦੇ ਵਿੱਚ ਗਏ। ਤਾਂ ਹੁਣ ਸਵਾਲ ਇੱਥੇ ਇਹੀ ਖੜਾ ਹੋਇਆ ਕਿ ਕੀ ਹੁਣ ਆਖਰੀ ਸਾਹਾਂ ਤੇ ਹੈ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ, ਜਿਸ ਨੂੰ ਬਣੇ ਬਹੁਤਾ ਸਮਾਂ ਨਹੀਂ ਹੋਇਆ? ਇਸ ਮਸਲੇ ਤੇ ਅਸੀਂ ਚਰਚਾ ਕਰਾਂਗੇ। ਪ੍ਰੋਫੈਸਰ ਮਨਜੀਤ ਸਿੰਘ ਜੀ ਮੇਰੇ ਨਾਲ ਨੇ। ਪ੍ਰੋਫੈਸਰ ਸਾਹਿਬ, ਕੀ ਆਖਰੀ ਸਾਹਾਂ ਤੇ ਹੈ ਜਾਂ ਹਜੇ ਮਾੜੇ ਮੋਟੇ ਸਾਹ ਬਚੇ ਹੈ?
ਦੇਖੋ, ਇਹ ਤੇ ਬਹੁਤ ਮਾੜੀ ਗੱਲ ਆ, ਅਜੇ ਤੇ 6 ਮਹੀਨੇ ਹੋਏ ਸੀਗੇ।
6 ਮਹੀਨੇ।
6 ਮਹੀਨੇ, 11 ਅਗਸਤ ਨੂੰ ਜਾਂ 10 11 ਅਗਸਤ ਨੂੰ, ਜਾਣੀ ਦੂਜੇ ਹਫਤੇ ਹੀ ਇਹ ਅਕਾਲੀ ਦਲ ਜਿਹੜਾ ਪੁਨਰ ਸੁਰਜੀਤ ਹੋਇਆ, ਪੈਦਾ ਹੋਇਆ।
ਅੱਛਾ। ਹੂੰ
ਤੇ ਜਨਵਰੀ ਦਾ ਤੁਸੀਂ ਗਿਣ ਕੇ ਦੇਖ ਲਓ, 6 ਮਹੀਨੇ ਆ। ਅਫਸੋਸ ਦੀ ਗੱਲ ਆ, ਅੱਜ ਤੇ ਉਹਨਾਂ ਨੂੰ ਬੈਠ ਕੇ ਅਫਸੋਸ ਕਰਨਾ ਚਾਹੀਦਾ, ਪਰ ਮੈਨੂੰ ਲੱਗਦਾ ਗਿਆਨੀ ਹਰਪ੍ਰੀਤ ਸਿੰਘ ਨੂੰ ਕੋਈ ਅਫਸੋਸ ਨਹੀਂ ਹੋਊਗਾ, ਉਹ ਤੇ ਖੁਸ਼ ਹੀ ਹੋਣਗੇ।
ਉਹ ਕਿਵੇਂ?
ਉਹ ਇਹੀ ਕੰਮ ਲਈ ਤੇ ਸਾਰਾ ਕੁਝ ਕੀਤਾ ਸੀਗਾ, ਉਹਨਾਂ ਲਈ ਤੇ ਆਪਣਾ ਮਿਸ਼ਨ ਪੂਰਾ ਹੋਇਆ।
ਅੱਛਾ
ਗਿਆਨੀ ਹਰਪ੍ਰੀਤ ਸਿੰਘ ਹੁਣੀ ਡੇ 1 ਤੋਂ ਇਹ ਠਾਕੇ ਇਕੱਲੇ ਨਾਇਬ ਸਿੰਘ ਸੈਣੀ ਨਾਲ ਹੀ ਨਹੀਂ ਸੀ ਲੱਗ ਰਹੇ, ਉਹ ਤੇ ਹੁਣ ਹੋਇਆ ਨਾ।
ਜੀ।
ਉਹ ਤੇ ਕਹਿੰਦੇ ਮੈਨੂੰ ਸ਼ੌਕ ਹੈ, ਮੇਰੀ ਅਮਿਤ ਸ਼ਾਹ ਨਾਲ ਯਾਰੀ ਹੈ, ਤੁਹਾਨੂੰ ਕੀ ਤਕਲੀਫ ਹੈ ਬਲਟੋਹੇ ਸਾਹਿਬ ਨਾਲ ਜਦੋਂ ਉਹ ਸਾਰਾ ਅਕਾਲ ਤਖਤ ਤੇ ਹੋਇਆ, ਜੇ ਤੁਸੀਂ ਰੱਖ ਸਕਦੇ ਅਸੀਂ ਕਿਉਂ ਨਹੀਂ ਰੱਖ ਸਕਦੇ?
ਹੂੰ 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 ਹੂੰ
ਉਹ ਇਸੇ ਕੰਮ ਲਈ ਹੀ ਸਾਰਾ ਕੁਝ ਆਰਗੇਨਾਈਜ਼ ਕੀਤਾ ਗਿਆ ਸੀਗਾ। ਔਰ ਮੈਨੂੰ ਲੱਗਦਾ ਕਿ ਅੱਜ ਉਹ ਦਿਲੋਂ ਬਹੁਤ ਇਸ ਗੱਲ ਤੇ ਖੁਸ਼ ਹੋਣਗੇ, ਉੱਪਰੋਂ ਜਿੰਨੇ ਮਰਜ਼ੀ ਨਿਰਾਸ਼ ਨਜ਼ਰ ਆਉਣ, ਕਿ ਜਿਹੜੇ ਮਿਸ਼ਨ ਲਈ ਉਹ ਕੀਤਾ ਸੀ ਉਧਰ ਨੂੰ ਕੰਮ ਸ਼ੁਰੂ ਹੋ ਗਿਆ।
ਹੂੰ
ਹੁਣ ਕਿਹੜੇ ਕਿਹੜੇ ਹੋਰ ਜਾਂਦੇ ਆ, ਇਹ ਵੇਖਣ ਵਾਲੀ ਗੱਲ।
ਪਰ ਚਰਨਜੀਤ ਬਰਾੜ ਨੇ ਜਦੋਂ ਕੁਝ ਦਿਨ ਪਹਿਲਾਂ ਅਸਤੀਫਾ ਦਿੰਦਿਆਂ ਹੋਇਆ ਕਿਹਾ ਸੀ ਕਿ ਮੁੱਢਲੀ ਮੈਂਬਰਸ਼ਿਪ ਮੈਂ ਛੱਡਦਾ, ਉਹਨਾਂ ਨੇ ਕਿਹਾ ਸੀ ਕਿ ਮੈਂ ਦਿਨ ਰਾਤ ਇੱਕ ਕਰ ਦਿੱਤੇ, ਮੈਂ ਕਿਹਾ ਕਿ ਸ਼ਾਇਦ ਪੰਜਾਬ ਨੂੰ ਅਸੀਂ ਬਚਾਉਣਾ ਹੈ, ਤੇ ਪਰ ਮੇਰੀ ਬਾਰ-ਬਾਰ ਕਹੇ ਦੇ ਬਾਵਜੂਦ ਕੋਈ ਵੀ ਹਿਲਜੁਲ ਨਹੀਂ ਹੋਈ ਪਾਰਟੀ ਦੇ ਅੰਦਰ, ਕਿਸੇ ਵੀ ਤਰ੍ਹਾਂ ਦਾ ਕੋਈ ਸੰਗਠਨ ਨਹੀਂ ਤਿਆਰ ਕੀਤਾ ਗਿਆ, ਕਿਸੇ ਤਰ੍ਹਾਂ ਗਰਾਊਂਡ ਤੇ ਉੱਤਰ ਕੇ ਕੰਮ ਨਹੀਂ ਕੀਤਾ ਗਿਆ, ਤਾਂ ਇਹ ਸਾਰਾ ਲਿਫਾਫਾ ਹੀ ਬਣਿਆ ਸੀ ਪੁਨਰ ਸੁਰਜੀਤ ਨਾਮ ਦਾ।
ਨਹੀਂ ਤੇ ਜਦੋਂ ਤੁਸੀਂ ਪਹਿਲੀ ਗੱਲ ਕਿ ਮਨਸ਼ਾ ਕੀ ਸੀ, ਨਵਾਂ ਅਕਾਲੀ ਦਲ ਬਣਾਉਣ ਦੀ ਮਨਸ਼ਾ ਕੀ ਸੀ, ਤੇ 20 ਪਹਿਲਾਂ ਅਕਾਲੀ ਦਲ ਬਣੇ ਆ, ਤੁਸੀਂ ਕਿਹੜਾ ਨਵਾਂ ਕੰਮ ਕਰਨਾ ਸੀ ਉਹ ਲੋਕਾਂ ਨੂੰ ਦੱਸਦੇ ਨਾ ਕਿ ਜਿਹੜਾ ਅੰਦਰ ਰਹਿ ਕੇ ਨਹੀਂ ਸੀ ਹੋ ਰਿਹਾ।
ਹੂੰ ਹੂੰ ਹੂੰ
ਤੁਹਾਡਾ ਕੰਮ ਸੀਗਾ ਕਿ ਸੁਖਬੀਰ ਬਾਦਲ ਬਾਹਰ ਕੱਢਿਆ ਜਾਏ, ਇਹ ਲੀਡਰਸ਼ਿਪ ਕਾਬਜ ਹੋ ਗਈ ਆ, ਇੱਕੋ ਇੱਕ ਘਰਾਣੇ ਦਾ ਰਾਜ ਹੋ ਗਿਆ ਆ, ਸਾਨੂੰ ਹੁਣ ਮੌਕਾ ਦਿੱਤਾ ਜਾਏ।
ਹੂੰ ਹੂੰ
ਇਹ ਭਈ ਤੁਸੀਂ ਅੰਦਰ ਰਹੋ, ਅੰਦਰ ਲੜਾਈ ਕਰੋ, ਤੁਸੀਂ ਵੋਟਾਂ ਬਣਨੀਆਂ ਸੀ ਦਸੰਬਰ ਦੇ ਵਿੱਚ ਤੇ ਜਾ ਕੇ ਹੋ ਹੀ ਗਈ ਸੀ, ਸਾਰੀ ਇਲੈਕਸ਼ਨ ਹੋ ਗਈ ਸੀ, ਤੁਸੀਂ ਇੰਤਜ਼ਾਰ ਕਰਦੇ, ਡੈਲੀਗੇਟ ਬਣਾਉਂਦੇ, ਬਾਹਰ ਜਾ ਕੇ ਵੀ ਤਾਂ 15 ਲੱਖ ਵੋਟਾਂ ਤੁਸੀਂ ਬਣਾਈਆਂ ਜਿਹੜੀਆਂ ਕਿ ਚੁੱਕ ਕੇ ਹੁਣ BJP 'ਚ ਚਲੇ ਗਏ, ਸਾਰੇ ਫੋਨ ਨੰਬਰ ਹੁਣ BJP ਕੋਲ ਚਲੇ ਗਏ, ਇਹਨਾਂ ਦੇ ਪੱਲੇ ਕੁਝ ਨਹੀਂ ਲੱਭਦੇ ਫਿਰਦੇ, ਉਹ ਕਿੱਥੇ ਗਈ ਮੈਂਬਰਸ਼ਿਪ?
ਹੂੰ ਜੀ। ਹੂੰ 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 ਹੂੰ
ਹੁਣ ਜਿਹੜੀ ਉਹ 15 ਲੱਖ ਨੇ ਮੈਨੂੰ ਤੇਰੇ ਸਿਰ ਤੇ ਬਿਠਾਤਾ, ਗਿਆਨੀ ਹਰਪ੍ਰੀਤ ਸਿੰਘ ਕਹਿੰਦੇ ਸੀਗੇ ਸੁਖਬੀਰ ਬਾਦਲ ਨੂੰ ਕਿ ਤੇਰੇ ਸਿਰ ਤੇ ਮੈਨੂੰ ਬਿਠਾਤਾ ਆ, ਉਹ ਧੜੰਮ ਕਰਕੇ ਡਿੱਗੇ ਕਿ ਨਹੀਂ ਡਿੱਗੇ?
ਹੂੰ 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 ਹੂੰ
ਇਹੋ ਜਿਹੀਆਂ ਗੱਲਾਂ ਸਿਆਣੇ ਬੰਦਿਆਂ ਨੂੰ, ਸੂਝਵਾਨ ਮੈਚੁਰ ਬੰਦਿਆਂ ਨੂੰ, ਖਾਸ ਕਰਕੇ ਜਦੋਂ ਤੁਸੀਂ ਪੋਲਿਟਿਕਸ ਚ ਆਉਂਦੇ ਆ, ਨਹੀਂ ਕਰਨੀਆਂ ਚਾਹੀਦੀਆਂ।
ਹੂੰ
ਇਹ ਬਚਗਾਨਾ ਗੱਲਾਂ ਸੀਗੀਆਂ।
ਪਰ ਤਾਜ਼ਾ ਮਿਸਾਲ ਤਾਂ ਪ੍ਰੋਫੈਸਰ ਸਾਹਿਬ ਅਕਾਲੀ ਦਲ ਸੰਯੁਕਤ ਦੀ ਵੀ ਸੀ ਇਹਨਾਂ ਸਾਹਮਣੇ ਨਾ, ਉਸ ਤੋਂ ਵੀ ਨਹੀਂ ਸਿੱਖਿਆ ਕਿ ਅਸੀਂ ਵੱਖਰੇ ਰਾਹ ਤੇ ਤੁਰ ਕੇ ਕਾਮਯਾਬ ਹੋਵਾਂਗੇ ਜੇ ਨਹੀਂ ਹੋਵਾਂਗੇ।
ਨਹੀਂ, ਬੰਦਾ ਜਦੋਂ ਬਾਹਰ ਜਾਂਦਾ ਨਾ, ਨਵੇਂ ਨਵਾਂ, ਜਿਸ ਤਰ੍ਹਾਂ ਨਵਾਂ ਨਵਾਂ ਮਕਲਾਵੇ ਦਾ ਚਾਅ ਹੁੰਦਾ, ਇਹਨਾਂ ਨੂੰ ਚਾਅ ਬਹੁਤ ਸੀ। ਤੁਸੀਂ ਦੇਖਿਆ ਨਾ ਜੋ ਪਹਿਲਾ ਭਾਸ਼ਣ ਸੀ ਐਂ ਵੀ ਇਹ ਤੇ ਅਸੀਂ ਤੇ ਜਿੱਤੇ ਹੀ ਪਏ ਆ, ਅਸੀਂ ਤੇ ਸੀਐਮ ਬਣੇ ਹੀ ਪਏ ਆ।
ਜੀ। ਹੂੰ
ਕੁਝ ਕੁ ਦਿਨ ਬਾਅਦ ਇਹ ਖਬਰ ਆ ਗਈ ਜਿਹਨੇ ਕਿ ਇਹਨਾਂ ਦੇ ਆਪਣੇ ਹੀ ਧੜੇ ਦੇ ਅੰਦਰ 100 ਘੜਾ ਸਿਰ ਠੰਡਾ ਪਾਣੀ ਪਾਤਾ। ਉਹ ਕੀ ਸੀ ਕਿ ਮੈਂ ਤੇ ਚੋਣ ਲੜਨੀ ਨਹੀਂ। ਫਿਰ ਤੁਸੀਂ ਪ੍ਰਧਾਨ ਕਾਹਦੇ ਲਈ ਬਣੇ ਆ ਬਈ?
ਹੂੰ
ਤੁਸੀਂ ਇਹ ਮਠਿਆਈ ਦੀ ਦੁਕਾਨ ਤੇ ਕਹੋਗੇ ਮੈਂ ਮਿੱਠਾ ਤੇ ਖਾਂਦਾ ਨਹੀਂ, ਫਿਰ ਉੱਥੇ ਕੀ ਲੈਣ ਜਾਣਾ? ਫਿਰ ਪਕੌੜਿਆਂ ਵਾਲੀ ਦੁਕਾਨ ਤੇ ਜਾਓ।
ਹੂੰ ਹੂੰ ਪਰ ਚੰਦੂ ਮਾਜਰਾ ਹੋ ਗਏ, ਬੀਬੀ ਜਗੀਰ ਕੌਰ ਹੋ ਗਏ, ਸੁਰਜੀਤ ਸਿੰਘ ਰਖੜਾ ਹੋ ਗਏ, ਕਹਿੰਦੇ ਹੁਣ ਜੋ ਸਾਡੇ ਸੂਤਰਾਂ ਤੋਂ ਖਬਰ ਆ ਰਹੀ, ਸੁਰਜੀਤ ਸਿੰਘ ਰਖੜਾ ਵੀ ਤਿਆਰੀ ਚੱਕੀ ਬੈਠੇ ਆ।
ਨਹੀਂ ਨਹੀਂ, ਉਹ ਸਾਰੇ ਹੀ ਖਿੱਲਰਨਗੇ, ਕੀ ਕਰਨਗੇ, ਉੱਥੇ ਹੈ ਹੀ ਕੁਝ ਨਹੀਂ।
ਹੂੰ
ਇਹ ਮੇਰਾ ਵੀਰ ਜਿਹੜਾ ਭਾਈ ਹੈ ਸਾਡਾ ਚਰਨਜੀਤ ਸਿੰਘ ਬਰਾੜ, ਜਿੰਨਾ ਕਿ ਮੈਂ ਜਾਣਦਾ ਤੇ ਤੂੰ ਜਾਣਦਾ, ਕਿਉਂਕਿ ਥੋੜਾ ਬਹੁਤ ਸਾਨੂੰ ਵੀ ਇਹ ਚਸਕਾ ਸੀ ਕੀ ਹੁੰਦਾ ਕੀ ਹੁੰਦਾ ਦੇਖਣ ਦਾ, ਅਸੀਂ ਤੇ ਬਾਹਰੋਂ ਹੀ ਦੇਖ ਕੇ ਬਹੁਤ ਕੁਝ ਸਿੱਖ ਗਏ।
ਹੂੰ ਹੂੰ ਹੂੰ
ਇਹ ਜਦੋਂ PPP ਦੀ ਪੀਪਲੀ ਵੱਜੀ ਤੇ ਪਤੰਗ ਚੜੀ, ਇਹ ਬਿਲਕੁਲ ਉਹਨਾਂ ਦੇ ਆਫਿਸ ਨੂੰ ਸਾਰੇ ਨੂੰ ਹੈਂਡਲ ਕਰਦੇ ਸੀ, ਜਿਹਦੇ ਵਿੱਚ ਇੱਕ ਪਾਸੇ ਮਨਪ੍ਰੀਤ ਸਿੰਘ ਬਾਦਲ ਸੀਗੇ ਜਿਹੜੇ ਉਹਨਾਂ ਦੇ ਮੇਨ ਚਿਹਰੇ ਸੀ, ਤੇ ਨਾਲੋਂ ਨਾਲ ਜਿਹੜੇ ਸੀਗੇ ਭਗਵੰਤ ਮਾਨ, ਇਹ ਤਾਂ ਸੀਐਮ ਬਣ ਗਏ, ਉਹ ਹੁਣ ਲੱਭਦੇ ਨਹੀਂ ਮਨਪ੍ਰੀਤ ਬਾਦਲ, ਉਹ ਪਤਾ ਨਹੀਂ ਕਿੱਥੇ ਕਿਤੇ ਹੋਣਗੇ।
ਹੂੰ ਹੂੰ ਜੀ ਜੀ।
ਇਸ ਕਰਕੇ ਉਦੋਂ ਵੀ ਇਹਨਾਂ ਦੀਆਂ ਇਹੋ ਜਿਹੀਆਂ ਹੀ ਸੀਗੀਆਂ ਸ਼ਿਕਾਇਤਾਂ ਸੀਗੀਆਂ, ਉਹਨਾਂ ਨੂੰ ਛੱਡ ਛਡਾ ਕੇ ਜਦੋਂ ਹੋਇਆ, ਪਹਿਲਾਂ ਪਹਿਲਾਂ ਤੇ ਅਕਾਲੀ ਦਲ 'ਚ ਸੀ, ਫਿਰ ਉੱਧਰ ਗਏ, ਫਿਰ ਅਕਾਲੀ ਦਲ 'ਚ ਆ ਗਏ, ਫਿਰ ਅਕਾਲੀ ਦਲ ਆ ਕੇ ਉਹਨਾਂ ਨੇ ਕਾਫੀ ਕੁਛ ਕੀਤਾ, ਫਿਰ ਉਦੋਂ ਬਾਅਦ ਫਿਰ ਉਸ ਪਾਸੇ ਤੁਸੀਂ ਸੁਰਜੀਤੀ ਵੱਲ ਚਲੇ ਗਏ, ਉੱਥੇ ਜਾ ਕੇ ਵੀ ਕਾਫੀ ਢੋਲ ਵਜਾਏ ਕਿ ਲਓ ਜੀ ਹੁਣ ਇੰਜ ਹੋ ਜੂ, ਇੰਜ ਕਰ ਦਾਂਗੇ, ਉਹ ਕਰ ਦਾਂਗੇ।
ਹੂੰ ਹੂੰ ਹੂੰ
ਹੋਣਾ ਕੀ ਸੀਗਾ? ਤੁਸੀਂ ਸ਼ੁਰੂਆਤੀ ਦੌਰ 'ਚ, ਕਿਉਂਕਿ ਇੱਕ ਤਾਂ ਮਨਸਾ ਠੀਕ ਨਹੀਂ, ਜੇ ਮਨਸਾ ਠੀਕ ਹੋਵੇ ਤਾਂ ਲੋਕ ਸਾਥ ਦੇਣਗੇ, ਲੋਕ ਚਾਹੁੰਦੇ ਆ ਚੰਗਾ ਅਕਾਲੀ ਦਲ ਚਾਹੁੰਦੇ ਆ, ਮਜ਼ਬੂਤ ਅਕਾਲੀ ਦਲ ਚਾਹੁੰਦੇ ਆ, ਪਰ ਤੁਸੀਂ ਉਸ ਕੰਮ ਲਈ ਗਏ ਹੀ ਨਹੀਂ ਬਾਹਰ।
ਹੂੰ ਜੀ। ਹੂੰ ਹੂੰ
ਤੁਸੀਂ ਤੇ ਸੱਤਾ ਤੇ ਕਾਬਜ ਕਿਵੇਂ ਹੋਣਾ, ਪਾਰਟੀ ਦੇ ਦਫ਼ਤਰ ਤੇ ਕਬਜ਼ਾ ਕਿਵੇਂ ਕਰਨਾ, ਪ੍ਰਧਾਨ ਨੂੰ ਪਰਾਂ ਹਟਾ ਕੇ ਠਿੱਬੀ ਲਾ ਕੇ ਆਪ ਕਿਵੇਂ ਪ੍ਰਧਾਨ ਬਣਨਾ।
ਹੂੰ
ਮੈਂ ਬਿਲਕੁਲ ਇਸ ਗੱਲ ਦੇ ਹੱਕ 'ਚ ਨਹੀਂਗਾ ਕਿ ਇੱਕੋ ਹੀ ਬੰਦਾ ਕੋਈ ਕਬਜ਼ਾ ਰੱਖੇ।
ਪਰ ਜਦੋਂ ਇਹ ਸਾਰਾ ਪੁਨਰ ਸੁਰਜੀਤ ਬਣਿਆ, ਵੱਡੇ ਲੀਡਰ ਸੀ ਜਿਹੜੇ ਅਕਾਲੀ ਦਲ ਦੇ, ਚਾਹੇ ਚੰਦੂ ਮਾਜਰਾ ਦੀ ਮੈਂ ਗੱਲ ਕੀਤੀ, ਹੋਰਾਂ ਦੀ ਗੱਲ ਕੀਤੀ, ਸੁਖਬੀਰ ਬਾਦਲ ਹੋਰਾਂ ਨੂੰ ਝਟਕਾ ਤੇ ਲੱਗਿਆ ਹੋਣਾ ਕਿ ਉਹ ਚਲੇ ਗਏ, ਮੇਰੀ ਪਾਰਟੀ ਨੂੰ ਨੁਕਸਾਨ ਹੋ ਜਾਣਾ ਹੈ, ਕਿ ਨਹੀਂ ਲੱਗਦਾ ਇਦਾਂ?
ਦੋਵੇਂ ਗੱਲਾਂ ਹੀ ਆ।
ਹੂੰ
ਇੱਕ ਤੇ ਹੁੰਦਾ ਕਿ 24 ਘੰਟੇ ਤੰਗ ਕਰਦੇ ਸੀ, ਸ਼ੁਕਰ ਆ ਛੁਟਕਾਰਾ ਹੋਇਆ, ਇਹ ਵੀ ਹੁੰਦਾ।
ਅੱਛਾ।
ਹਾਂ, ਚੰਗਾ ਹੋਇਆ ਮੇਰਾ ਚਰਖਾ ਟੁੱਟਾ ਜਿੰਦਾ ਜਾਬੋਂ ਛੁੱਟੀ, ਵੀ ਜਿਹੜਾ ਰੋਜ਼ ਹੀ ਵੀ ਕਦੀ ਇੱਧਰ ਤਲੁਖਣੀਆਂ ਇੱਧਰ ਤਲੁਖਣੀਆਂ ਮੀਟਿੰਗ ਦੇ ਅੰਦਰ, ਮੈਂ ਤੁਸੀਂ ਵੀ ਦੇਖਦੇ ਆ ਵੀਡੀਓ ਦਿਖਦੀਆਂ ਨਾ ਟੀਵੀ ਦੇ, ਲਾਗੇ ਜਾ ਕੇ ਕੰਨ ਦੇ ਪ੍ਰਧਾਨ ਦੇ ਫੂਕ ਮਾਰਨੀ ਆ, ਪ੍ਰਧਾਨ ਦੇ ਲਾਗੇ ਬਹਿ ਕੇ, ਕਿਉਂਕਿ ਫੋਟੋ ਉੱਥੋਂ ਆਉਣੀ ਆ, ਪਿੱਛੇ ਤੇ ਬੈਠਿਆਂ ਨਹੀਂ ਆਉਣੀ।
ਹੂੰ ਜੀ ਜੀ। ਹੂੰ ਹੂੰ
ਉੱਥੇ ਪ੍ਰਧਾਨ ਜੀ ਜੋ ਕਹਿਣਗੇ ਸੱਤ ਬਚਨ ਜੀ ਬਹੁਤ ਚੰਗਾ। ਇਹ ਸਾਰੇ ਲੀਡਰ ਜਿਹੜੇ ਜਦੋਂ ਜਿਉਂ ਹੀ ਬਾਹਰ ਆਏ, ਉਹ ਯਾਰ ਹੁਣ ਕੁਝ ਕਰੋ ਵੇ, ਹੁਣ ਇਹਨਾਂ ਦੀ ਵੋਟਾਂ ਪਾਈ ਜਾਣੀਆਂ, ਹੁਣ ਪਹਿਲਾਂ ਪਿਤਾ ਜੀ ਸੀਗੇ, ਹੁਣ ਪੁੱਤਰ ਆ ਕੇ, ਇਹਨਾਂ ਨੂੰ ਪਰਾਂ ਕਰੋ, ਸਾਡੀ ਵਾਰੀ ਕਦੋਂ ਆਉਣੀ ਆ?
ਹੂੰ ਹੂੰ
ਬਾਹਰ ਜਾ ਕੇ ਇਹੋ ਜਿਹੀਆਂ ਕਾਨਾ ਫੂਸੀਆਂ।
ਹੂੰ ਹੂੰ
ਉਹ ਇਸ ਤਰ੍ਹਾਂ ਨਹੀਂ ਹੁੰਦਾ। ਤੁਸੀਂ ਆਪਣਾ ਰੁਤਬਾ, ਆਪਣਾ ਸਟੇਟਸ, ਆਪਣੀ ਸੋਚ, ਆਪਣਾ ਪ੍ਰੋਗਰਾਮ, ਆਪਣਾ ਅਲਟਰਨੇਟਿਵ ਵਿਕਲਪ ਲੈ ਕੇ ਲੋਕਾਂ 'ਚ ਉਤਰੋ ਤੇ ਸਹੀ।
ਪਰ ਇਹ ਜਿਵੇਂ ਹੁਣ BJP 'ਚ ਗਏ, ਇਹ ਵਾਪਸ ਅਕਾਲੀ ਦਲ 'ਚ ਵੀ ਤਾਂ ਆ ਸਕਦੇ ਸੀ ਵੀ ਚਲੋ ਠੀਕ ਹੈ ਜੋ ਹੋਇਆ, ਲੋਕ ਜਾਂਦੇ ਹੀ ਆ, ਪਾਰਟੀਆਂ ਬਦਲਦੇ ਹੀ ਆ, ਫਿਰ ਵਾਪਸ ਆਉਂਦੇ ਹੀ ਆ।
ਤੁਸੀਂ ਇਹਨਾਂ ਨੂੰ ਕਰੋ ਤਾਂ ਇੰਟਰਵਿਊ ਤੇ ਕਿ ਤੁਸੀਂ ਇੱਧਰ ਅਪਲਾਈ ਕੀਤਾ ਸੀ ਕਿ ਨਹੀਂ ਕੀਤਾ ਸੀ।
ਹੂੰ
ਇਹ ਇੱਥੇ ਵੀ ਦੋਵੇਂ ਗੱਲਾਂ ਹੋਣਗੀਆਂ,
ਅਪਲਾਈ ਕੀਤਾ ਹੋ ਸਕਦਾ ਰਿਜੈਕਟ ਹੋ ਗਿਆ ਹੋਵੇ।
ਰਿਜੈਕਟ ਹੋ ਗਿਆ ਹੋਵੇ, ਇਹ ਹੋ ਸਕਦਾ ਆ, ਪਰ ਸਾਡੀ ਬੇਨਤੀ ਹੈ ਕਿ ਨਹੀਂ, ਬੰਦੇ ਤੇ ਬੰਦੇ ਹੀ ਹੁੰਦੇ ਆ।
ਹੂੰ
ਮੇਰਾ ਖਿਆਲ ਹੈ ਕਿ ਆਲ ਇਨਕਲੂਸਿਵ ਹੋਣਾ ਜ਼ਿਆਦਾ ਜ਼ਰੂਰੀ ਹੈ। ਭਾਵੇਂ ਠੀਕ ਹੈ 20 ਕਿਸਮ ਦੀਆਂ, ਅਸੀਂ ਕਿਸੇ ਨੂੰ ਕੋਈ ਐਡਵਾਈਜ਼ ਨਹੀਂ ਕਰ ਸਕਦੇ, ਪਾਰਟੀਆਂ ਦੇ ਆਪਣੇ ਦਿੱਕਤਾਂ ਵੀ ਹੁੰਦੀਆਂ, ਪ੍ਰੋਬਲਮਾਂ ਵੀ ਹੁੰਦੀਆਂ, ਆਪਣੀਆਂ ਕਿੜਾਂ ਵੀ ਹੁੰਦੀਆਂ, ਆਪਣੀਆਂ ਹਉਮੈ ਵੀ ਹੁੰਦੀਆਂ, ਸਾਰਾ ਕੁਝ ਹੁੰਦਾ, ਫੰਕਸ਼ਨਿੰਗ ਦਾ ਵੀ ਹੁੰਦਾ।
ਹੂੰ ਹੂੰ ਹੂੰ
ਪਰ ਤੁਸੀਂ ਚਾਹੀਦਾ ਹੈ ਕਿ ਪੰਜਾਬ ਕੀ ਚਾਹੁੰਦਾ, ਪੰਜਾਬੀ ਕੀ ਚਾਹੁੰਦੇ ਆ ਜਾਂ ਪੰਥਕ ਲੋਕ ਕੀ ਚਾਹੁੰਦੇ।
ਹੂੰ ਹੂੰ
ਉਹ ਇਹ ਚਾਹੁੰਦੇ ਆ ਕਿ ਜਿੰਨਾ ਵੀ ਨੇੜੇ ਸਾਰੇ ਰੈਂਕ ਇਕੱਠੇ ਕੀਤੇ ਜਾਣ 27 ਦੀਆਂ ਚੋਣਾਂ 'ਚ, ਜਿਹੜਾ ਥੋੜਾ ਖਿਲਾਰਾ ਪਿਆ ਉਹ ਇਕੱਠਾ ਹੋਣਾ ਚਾਹੀਦਾ।
ਹੂੰ
ਪਰ ਉੱਥੇ ਜਾ ਕੇ ਜਿੱਥੇ ਇਹ ਗਏ ਆ, ਉੱਥੇ ਕੀ ਕਰ ਲੈਣਗੇ, ਕੀ ਸਵਾਰ ਲੈਣਗੇ?
ਹੂੰ ਪਰ ਇਹ ਦੱਸੋ ਕਿ ਜਿਵੇਂ ਸਾਡਾ ਟਾਈਟਲ ਵੀ ਹੈ ਨਾ ਕਿ ਆਖਰੀ ਸਾਹਾਂ ਤੇ ਪੁਨਰ ਸੁਰਜੀਤ, ਸੁਖਬੀਰ ਬਾਦਲ ਅੰਦਰ ਖਾਤੇ ਖੁਸ਼ ਤੇ ਬਹੁਤ ਹੋਣਗੇ, ਗਏ ਸੀ ਮੇਰੀ ਪਾਰਟੀ ਛੱਡ ਕੇ ਤੇ ਤੁਸੀਂ ਹੁਣ ਬਣਾ ਲਿਆ ਆਪਣਾ ਪੁਨਰ ਸੁਰਜੀਤ।
ਚਲੋ ਇਹ ਮਾੜਾ ਮੋਟਾ ਤੇ ਸ਼ਰੀਕਾਂ ਦਾ ਹੁੰਦਾ ਹੀ ਆ, ਜਿੱਥੇ ਸ਼ਰੀਕਾਬਾਜ਼ੀ ਹੋਵੇ ਕਿ ਜਦੋਂ ਹਾਂ ਫਿਰ ਮਾੜਾ ਮੋਟਾ ਤੇ ਚੁਸਕੀ ਲੈਂਦੇ ਹੋਣਗੇ।
ਹੂੰ
ਪਰ ਮੇਰਾ ਖਿਆਲ ਹੈ ਕਿ ਜਿਹੜਾ ਸਿਆਣਾ ਲੀਡਰ ਆ ਉਸ ਨੂੰ ਇਹਨਾਂ ਗੱਲਾਂ ਦੇ ਉੱਤੇ ਖੁਸ਼ ਤੇ ਨਹੀਂ ਹੋਣਾ ਚਾਹੀਦਾ।
ਹੂੰ ਹੂੰ
ਕਾਰਨ ਇਹ ਆ ਕਿ ਉਹ ਵੀ ਨਾਲ ਹੀ ਰਹੇ ਆ, ਇੰਨੀ ਦੇਰ ਵਿੱਚ ਹੀ ਰਹੇ ਆ, ਉਹਨਾਂ ਨੇ ਵੀ ਕੁਛ ਨਾ ਕੁਛ ਅਕਾਲੀ ਦਲ ਨੂੰ ਕੁਛ ਤੇ ਕੰਟਰੀਬਿਊਟ ਕੀਤਾ ਹੋਊਗਾ।
ਹੂੰ ਹੂੰ ਜੀ
ਮੇਰਾ ਖਿਆਲ ਐਟੀਟਿਊਡ ਜਿਹੜਾ ਆ ਉਹ ਕੰਪਲਾਈਂਸ ਜਾਂ ਕੋਆਪਰੇਟਿਵ ਹੋਣਾ ਚਾਹੀਦਾ, ਇੱਕ ਦੂਜੇ ਦੇ ਨਾਲ ਮਿਲਣ ਜੁਲਣ ਵਾਲਾ ਹੁੰਦਾ ਚਾਹੀਦਾ, ਨਾ ਕਿ ਜਿਹੜਾ ਕੰਬੈਟਿਵ।
ਹੂੰ
ਤੁਸੀਂ ਦੇਖੋ ਆ ਜਿਹੜਾ ਹੁਣੇ ਭਗਵੰਤ ਮਾਨ ਵਾਲਾ ਹੋਇਆ, ਇਹਦੇ ਵੀ ਦੋਵੇਂ ਰੂਪ ਹੋ ਸਕਦੇ ਸੀ।
ਜੀ
ਇੱਕ ਸੀਗਾ ਕੰਬੈਟਿਵ, ਚੰਗਾ ਜੀ ਆ ਮੈਨੂੰ ਆਹ ਜਵਾਬ ਦਿਓ, ਆਹ ਜਵਾਬ ਦਿਓ, ਆਹ ਜਵਾਬ ਦਿਓ।
ਜੀ ਹੂੰ
ਇੱਕ ਸੀਗਾ ਕਿ ਨਹੀਂ ਯਾਰ ਹੁਣ ਇਹ ਜਗ੍ਹਾ ਆ ਗਿਆ, ਹੁਣ ਆਪਾਂ ਇਹ ਕੰਮ ਨਾ ਕਰੀਏ।
ਹੂੰ
ਕੁਛ ਉਹਦੇ ਚ ਮੈਲੋ ਡਾਊਨ ਆਪਾਂ ਤੁਸੀਂ ਦੋਨੋਂ ਤਰ੍ਹਾਂ ਦਾ ਕਿੰਨਾ ਸੋਹਣਾ ਦੇਖਿਆ।
ਜੀ ਜੀ ਹੂੰ
ਇੱਕ ਤਰੀਕਾ ਇਹ ਆ, ਮੈਂ ਜਿਹੜਾ ਅਕਾਲ ਤਖਤ ਸਾਹਿਬ ਤੇ ਜਿਸ ਕਿਸਮ ਦੀ ਸਾਰੀ ਮੀਟਿੰਗ ਹੋਈ ਤੇ ਜਿਹੜਾ ਉਹਦਾ ਬਾਅਦ ਵਿੱਚ ਅਸਰ ਵੀ ਗਿਆ ਤੇ ਜਿਹੜਾ ਉਹ ਇੱਕ ਘੰਟਾ ਆ ਉਹਨੇ ਸਾਰਾ ਮਾਹੌਲ ਪੰਜਾਬ ਦਾ ਰਾਜਨੀਤੀ ਦਾ ਜਿਹੜਾ ਐਵੇਂ ਹੀ ਗਰਮਾਇਆ ਹੋਇਆ ਸੀ ਉਸ ਨੂੰ ਠੰਡਾ ਕਰਕੇ ਰੱਖਤਾ।
ਹੂੰ
ਮੈਂ ਚਾਹੁੰਦਾ ਕਿ ਜਿਹੜੇ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਤੇ ਇਹ ਜਿਹੜੇ ਪੁਨਰ ਸਰਜੀਤੀ ਹੈਗੇ ਆ, ਇਹਨਾਂ ਨੂੰ ਆਪਸ ਵਿੱਚ ਡਾਇਲੌਗ ਘੱਟੋ ਘੱਟ ਜ਼ਰੂਰ ਰੱਖਣਾ ਚਾਹੀਦਾ।
ਹੂੰ
ਐਵੇਂ ਹੁਣ ਤੁਸੀਂ ਅਜਾਲੀ ਸਾਹਿਬ ਆ, ਤੁਸੀਂ ਸਟੇਜ ਤੇ
ਹੂੰ ਮੈਂ ਉਸੇ ਤੇ ਆ ਰਿਹਾ ਸੀ। ਅਯਾਲੀ ਸਾਹਿਬ ਨੇ ਜਦੋਂ ਮਾਘੀ ਦੇ ਕਾਨਫਰੰਸ ਦੇ ਵਿੱਚ ਬੋਲ ਰਹੇ ਸੀ, ਉਹਨਾਂ ਨੇ ਸਿੱਧੇ ਤੌਰ ਤੇ ਸੋਸ਼ਲ ਮੀਡੀਆ ਤੇ ਫੋਟੋ ਪਾਈ ਤੇ ਕਿਹਾ ਕਿ ਮੈਂ ਤਾਂ ਜੀ ਵਾਰਿਸ ਪੰਜਾਬ ਦੇ ਮੰਚ ਤੇ ਖੜਾ ਆਪਣਾ ਭਾਸ਼ਣ ਦੇ ਰਿਹਾ। ਉਹਨਾਂ ਤਾਂ ਸਿੱਧੇ ਤੌਰ ਤੇ ਤਸਵੀਰ ਬਿਨਾਂ ਕੁਝ ਲਿਖੇ ਲੋਕਾਂ ਨੂੰ ਦੱਸਤਾ ਕਿ ਮੈਂ ਇਹਨਾਂ ਦੇ ਨਾਲ ਨਹੀਂ ਹੈਗਾ ਪੁਨਰ ਸੁਰਜੀਤ ਦੇ।
ਤੁਸੀਂ ਥੋੜਾ ਯਾਦ ਕਰਕੇ ਦੇਖੋ, ਪਹਿਲੀ ਗੱਲ ਕਿ ਉਹ ਉਹਨਾਂ ਨੇ ਆਪ ਮੀਡੀਆ 'ਚ ਕਹਿ ਦਿੱਤਾ ਕਿ ਮੈਂ ਤੇ ਇਸ ਅਕਾਲੀ ਦਲ 'ਚ ਹੈ ਨਹੀਂ, ਮੈਂ ਤੇ ਪੰਜ ਮੈਂਬਰੀ ਕਮੇਟੀ ਦਾ ਆ।
ਹੂੰ ਹੂੰ ਹੂੰ
ਫਿਰ ਇਹਨਾਂ ਨੇ ਕਿਹਾ ਕਿ ਤੁਹਾਨੂੰ ਯਾਰ ਤੁਸੀਂ ਇੱਕ ਮੇਨ ਸਾਡੇ ਮੁੱਖ ਧਿਰ ਆ, ਤੁਸੀਂ ਸਾਨੂੰ ਛੱਡ ਕੇ ਚਲੇ ਗਏ, ਸਾਨੂੰ ਕਿਸੇ ਨੇ ਪੁੱਛਣਾ ਨਹੀਂ।
ਹੂੰ
ਫਿਰ ਉਹਨੂੰ ਲਿਆ ਕੇ ਇਹ ਪ੍ਰੂਵ ਕਰਾਇਆ ਮੀਡੀਆ ਦੇ ਅੱਗੇ ਕਿ ਨਹੀਂ ਨਹੀਂ ਮੈਂ ਇਸੇ ਅਕਾਲੀ ਦਲ ਦੇ ਵਿੱਚ ਆ।
ਹੂੰ
ਫਿਰ ਉਹ ਜਾ ਕੇ ਉਹ ਦੂਸਰੇ ਪਾਸੇ ਚਲੇ ਗਏ।
ਹੂੰ
ਉੱਥੇ ਤਰਨਤਾਰਨ ਦੀ ਜਿਹੜੀ ਬਾਈ ਇਲੈਕਸ਼ਨ ਹੋਈ ਉੱਥੇ ਕਿਤੇ ਦਿਖੇ, ਫਲੱਡ ਦੇ ਵਿੱਚ ਕਿਤੇ ਦਿਖੇ?
ਜੀ ਨਹੀਂ।
ਜਦੋਂ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਬਾਦਲ ਹੋਣੀ ਉੱਥੇ ਐਨ ਧੜੱਲੇ ਨਾਲ ਕੰਮ ਕਰ ਰਹੇ ਸੀ, ਲੈਂਡ ਪੂਲਿੰਗ ਵਾਲੇ ਇਸ਼ੂ ਤੇ ਕਿਤੇ ਦਿਖੇ?
ਹੂੰ ਨਹੀਂ।
ਤੇ ਉਹਨਾਂ ਨੂੰ ਪਤਾ ਲੱਗ ਗਿਆ ਕਿ ਇੱਥੇ ਕੁਝ ਨਹੀਂ ਹੈ, ਜਿਹੜਾ ਇੰਜਣ ਆ ਉਹੀ ਤੁਸੀਂ ਫੁੱਸ ਫੁੱਸ ਇੰਜਣ ਅੱਗੇ ਲਾ ਲਿਆ ਆ।
ਹੂੰ ਤੇ ਚਰਨਜੀਤ ਬਰਾੜ ਨੇ ਉਹ ਲਿਖਿਆ ਵੀ ਸੀ ਨਾ ਕਿ ਗਰਾਊਂਡ ਤੇ ਕੁਝ ਹੁੰਦਾ ਮੈਨੂੰ ਦਿਖ ਨਹੀਂ ਰਿਹਾ ਸੀ, ਮੇਰਾ ਮਨ ਬਹੁਤ ਦੁਖਿਆ ਸੀ।
ਜੇ ਪ੍ਰਧਾਨ ਹੀ ਹੈ ਨਹੀਂ ਨਹੀਂ ਠੀਕ ਕਹਿ ਰਿਹਾ, ਪਰ ਤੁਸੀਂ ਬਾਰ-ਬਾਰ ਜਿਹੜੀਆਂ ਚੁਆਇਸ ਕਰਦੇ ਆ ਨਾ, ਕਈਆਂ ਦੀ ਕਿਸਮਤ ਏਡੀ ਮਾੜੀ ਹੁੰਦੀ, ਉਹ ਪੁੱਠੇ ਪਾਸੇ ਨੂੰ ਜਾਂਦੇ, ਸਿੱਧੇ ਪਾਸੇ ਨੂੰ ਨਹੀਂ ਜਾਂਦੇ।
ਹੂੰ ਹੂੰ ਤੇ ਜਿਹੜੀ ਅਗਲੀ ਹੋਰ ਅੰਦਰ, ਮਤਲਬ ਅੰਦਰ ਦੀ ਸਾਡੀ ਥੋੜੀ ਬਹੁਤ ਇਨਫੋਰਮੇਸ਼ਨ ਆਈ ਹੈ ਕਿ ਸੁਰਜੀਤ ਸਿੰਘ ਰਖੜਾ ਉਹ ਵੀ ਤਿਆਰੀ ਚੁੱਕੀ ਬੈਠੇ ਆ BJP 'ਚ ਜਾਣ ਲਈ। ਕੁਝ ਲੱਗ ਰਿਹਾ ਤੁਹਾਨੂੰ ਕੀ ਐਨਾਲਿਸਿਸ ਕਹਿੰਦਾ?
ਇਹ ਉਹਨਾਂ ਦੇ ਜਿਹੜੇ ਭਰਾ ਆ ਨਾ ਉੱਥੇ, ਜਿਹੜੇ ਪੈਟਰੋਲ ਪੰਪਾਂ ਦੇ ਕਿੰਗ ਆ, ਹੈ ਦਰਸ਼ਨ ਸਿੰਘ, ਉਹ ਤੇ ਪ੍ਰਧਾਨ ਮੰਤਰੀ ਨੂੰ ਮਿਲੇ ਹੀ ਚੁੱਕੇ ਆ, ਤੇ ਉਹ ਤੇ ਪਹਿਲਾਂ ਹੀ ਟੰਕਾ ਲੱਗਾ ਹੋਇਆ ਉੱਥੇ, ਤੇ ਉਹ ਤੇ ਜਾਣਗੇ, ਕਿਉਂਕਿ ਜੇ ਇੱਧਰ ਨਹੀਂ ਦੁਬਾਰਾ ਮਿਲਦਾ ਤੇ ਇੱਥੇ ਚਲੋ BJP ਲਈ ਵਾਹਵਾ ਵੱਡਾ ਆ।
ਦਰਸ਼ਨ ਸਿੰਘ। ਦਰਸ਼ਨ ਸਿੰਘ। ਜੀ, ਉਹਨਾਂ ਦੀ ਪੂਰੀ ਯਾਰੀ ਹੈ। ਹੂੰ ਹੂੰ
ਇੱਕ ਇਹੋ ਜਿਹੀ BJP party ਮੈਨੂੰ ਤੇ ਸਮਝ ਨਹੀਂ ਆਉਂਦੀ ਵੀ ਉਹ ਕਹਿੰਦੇ ਅਸੀਂ ਸੱਤਾ ਚ ਆਉਣਾ।
ਹੂੰ
ਇਹ ਵੀ ਇੱਕ ਕਰਿਸ਼ਮਾ ਹੀ ਹੋਊਗਾ, ਇਹ ਵੀ ਦੇਖਣ ਵਾਲੀ ਹੈ ਤਜਰਬੇ ਦੀ ਗੱਲ, ਪੰਜਾਬੀ ਬਹੁਤ ਕੁਝ ਦੇਖਦੇ।
ਹੂੰ
ਜਿਨ੍ਹਾਂ ਦਾ ਪਾਰਟੀ ਦਾ ਪ੍ਰਧਾਨ ਵੀ ਕਾਂਗਰਸ ਦੇ ਪ੍ਰਧਾਨ ਤੋਂ ਲਾਤਾ, ਜਿਹੜਾ ਮੇਰਾ ਖਿਆਲ ਚੀਫ ਮਿਨਿਸਟਰ ਵੀ ਕਾਂਗਰਸ ਤੋਂ ਮੰਗਵਾ, ਕੋਈ ਚੀਫ ਮਿਨਿਸਟਰ ਇੱਥੇ ਕੱਲ੍ਹ ਨੂੰ ਲਾਉਣਾ ਪੈ ਜੇ, ਕਿਉਂਕਿ ਦੱਸੋ ਮੈਨੂੰ ਕਿਹੜਾ ਚੀਫ ਮਿਨਿਸਟਰ ਦਾ ਚਿਹਰਾ ਇਹਨਾਂ ਕੋਲ ਹੋ ਸਕਦਾ?
ਹੂੰ ਹੂੰ ਜੀ।
ਕੱਲ੍ਹ ਨੂੰ ਇਹ ਕੈਪਟਨ ਅਮਰਿੰਦਰ ਸਿੰਘ ਨੂੰ ਲਾਉਣ, ਜਿਹੜਾ ਕਿ ਇਹਨਾਂ ਨੂੰ ਦੇਖ ਉਹ ਅਜੇ ਕਹਿੰਦੇ ਕਿ ਮੈਨੂੰ ਤੇ ਪੁੱਛ ਨਹੀਂ ਰਹੇ।
ਹੂੰ ਹੂੰ ਹੂੰ
ਇਹਦਾ ਮਤਲਬ ਕਿਹਨੂੰ ਲਾਉਣਗੇ? ਕੋਈ ਸਿੱਖ ਚਿਹਰਾ ਹੋਣਾ ਤੇ ਠੀਕ ਠਾਕ ਜਿਹਾ ਲੱਗਦਾ, ਇਹਨਾਂ ਦੀ ਤੇ ਵਾਰੀ ਆਉਂਦੀ ਨਹੀਂ।
ਹੂੰ ਹੂੰ
ਹੁਣ ਰਹੀ ਗੱਲ ਜਗਮੀਤ ਬਰਾੜ ਹੋਣਾ ਦੀ ਵੀ, ਉਹਨਾਂ ਨੇ ਵੀ ਕਿੰਨੀਆਂ ਘੁੰਮਣ ਘੁੰਮਣ ਘੇਰੀਆਂ ਖਾਧੀਆਂ।
ਹਾਂ, ਉਹ ਪਹਿਲਾਂ ਅਕਾਲੀ ਦਲ ਚ ਰਹੇ ਆ, ਫਿਰ ਹੋਰ ਪਾਰਟੀਆਂ ਚ ਰਹੇ, ਟੀਐਮਸੀ ਤੇ ਵੀ, ਬੰਗਾਲ ਵੀ ਜਾ ਕੇ ਆ ਗਏ।
ਟੀਐਮਸੀ ਤੇ ਆਲ ਇਨ ਆਲ ਸੀਗੇ ਨਾ, ਬੰਗਾਲ ਨੂੰ ਵੀ ਭਾਗ ਲਾਤਾ।
ਹੂੰ ਹੂੰ
ਦੇਖੋ, ਮੈਂ ਨਿੱਜੀ ਤੌਰ ਤੇ ਜਿੰਨਾ ਕੁ ਉਹਨਾਂ ਨੂੰ ਜਾਣਦਾ, ਬੰਦੇ ਬਹੁਤ ਵਧੀਆ ਪੜ੍ਹੇ ਪੜ੍ਹੇ ਲਿਖੇ ਆ, ਗੱਲਾਂ ਚੰਗੀਆਂ ਕਰਦੇ ਆ, ਸਾਰਾ ਕੁਝ ਆ, ਪਰ ਪੋਲਿਟਿਕਸ ਵਿੱਚ ਕੁਝ ਹੋਰ ਵੀ ਚਾਹੀਦਾ ਨਾ।
ਹਾਂ, ਕਹਿੰਦੇ ਬਹੁਤ ਪੜ੍ਹੇ ਲਿਖੇ ਆ, ਬਹੁਤ ਸਾਰੀ ਚੀਜ਼ਾਂ ਨੇ।
ਸਭ ਤੋਂ ਇੰਪੋਰਟੈਂਟ ਗੱਲ ਆ ਪੋਲਿਟਿਕਸ ਵਿੱਚ ਇੱਕ ਪੋਲੀਟੀਕਲ ਜਿਹੜੀ ਤਿੱਖਾਪਣ, ਪੋਲੀਟੀਕਲ ਮਤਲਬ ਸੱਤਾ ਦੇ ਵਿੱਚ ਕਿਵੇਂ ਤੁਸੀਂ ਰਹਿਣਾ ਜਾਂ ਉਹਦੇ ਅੰਦਰ ਅੰਦਰ ਰਹਿ ਕੇ ਕਿਵੇਂ ਖੇਲਣਾ, ਔਰ ਦੂਸਰਾ ਹੈਗਾ ਬੇਈਮਾਨੀ ਨਾ ਹੋਵੇ, ਬੇਭਰੋਸਗੀ ਨਾ ਹੋਵੇ, ਵਫਾਦਾਰੀ, ਲਾਇਲਟੀ ਜਿਹਨੂੰ ਕਹਿੰਦੇ।
ਹੂੰ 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 ਜੀ। ਹੂੰ
ਇਹਨਾਂ ਬੰਦਿਆਂ ਦੀ ਇਹਨਾਂ ਸਭ ਤੋਂ ਵੱਡੀ ਜਿਹੜੀ, ਜੇ ਕਿਸੇ ਵੀ ਪੋਲਿਟਿਕਸ ਦੇ ਵਿੱਚ ਤੁਹਾਡੀ ਵਫਾਦਾਰੀ ਡਾਊਟ ਤੇ ਹੋ ਗਈ, ਫਿਰ ਨਹੀਂ ਤੁਹਾਨੂੰ ਕੋਈ ਲੈਂਦਾ।
ਹੂੰ ਹੂੰ
ਇਹਨਾਂ ਨੇ ਤੇ ਸਾਰੇ ਜਿਸ ਤਰ੍ਹਾਂ ਬਿੱਲੀ ਸੱਤਾਂ ਘਰਾਂ 'ਚ ਆਪਣੇ ਬੱਚੇ ਲੈ ਕੇ ਜਾਂਦੀ ਹੈ, ਚਾਰ ਤੇ ਹੋ ਹੀ ਗਏ ਆ, ਤਿੰਨ ਤਿੰਨ ਚਾਰ ਚਾਰ।
ਹੂੰ ਹੂੰ
ਇਸ ਲਈ ਕਿਹੜਾ ਜਾ ਕੇ ਉੱਥੇ BJP ਵਾਲੇ ਉਹਨਾਂ ਦੇ ਅੰਦਰ ਵੀ ਫੁਰ ਫੁਰ ਸ਼ੁਰੂ ਹੋ ਗਈਆਂ ਵੀ ਯਾਰ ਇਹਨੂੰ ਕਿਹਦੀ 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 ਸੀਟ ਕੱਟ ਦੇਣਗੇ ਆ ਕੇ, ਹੁਣ ਇਹਨਾਂ ਨੂੰ ਵਿੱਚ ਲੈਣਾ ਸ਼ੁਰੂ ਕਰਤਾ।
ਹੂੰ ਹੂੰ
ਮੈਂ ਤੇ ਕਹਿੰਦਾ ਆ ਕਿ ਜਿਹੜੇ ਵੀ ਘਰ 'ਚ ਜਾਣਗੇ ਉਸ ਘਰ 'ਚ ਖਲਾਰਾ ਹੀ ਪਊਗਾ। ਇਸ ਕਰਕੇ ਆਪਣੇ ਘਰ ਵੱਲ ਆਉਣ ਤੇ ਚੰਗੀ ਗੱਲ ਹੈ, ਜਾਂ ਜਿੱਥੇ ਬੈਠੇ ਸੀ ਉਹਨੂੰ ਖੜਾ ਕਰ ਲੈ।
ਹੂੰ
ਅਜੇ ਰਜਿਸਟਰ ਵੀ ਨਹੀਂ ਹੋਇਆ, ਨਿਆਣੇ ਦਾ ਨਾਮ ਵੀ ਨਹੀਂ ਪੱਕਾ ਅਜੇ ਦਰਜ ਹੋਇਆ ਕਿਤੇ, ਅਜੇ ਤੇ ਜਾ ਕੇ ਇਲੈਕਸ਼ਨ ਕਮਿਸ਼ਨ 'ਚ ਦਰਜ ਹੋਣਾ ਸੀ ਨਾ, ਤੇ ਉਹਨੂੰ ਤੁਸੀਂ ਪਹਿਲਾਂ ਹੀ ਖਿਲਾਰਨਾ ਸ਼ੁਰੂ ਕਰਤਾ।
ਹੂੰ ਹੂੰ ਜੀ, ਉਹ ਵੀ ਨਹੀਂ ਹੋਇਆ। ਇੱਕ ਤੁਸੀਂ ਪੈਟਰਨ ਨੋਟ ਕੀਤਾ ਪ੍ਰੋਫੈਸਰ ਸਾਹਿਬ, ਪਿਛਲੇ ਦਿਨਾਂ ਦੇ ਵਿੱਚ ਜੇ ਤੁਹਾਨੂੰ ਯਾਦ ਹੋਵੇ, ਖਰੜ ਦੇ ਵਿੱਚ ਇੱਕ ਵੱਡਾ ਬੰਦਾ ਸੀ ਰੀਅਲ ਏਸਟੇਟ ਨਾਲ ਜੁੜਿਆ ਹੋਇਆ, ਪਹਿਲਾਂ ਅਕਾਲੀ ਦਲ ਨਾਲ ਕਾਫੀ ਨੇੜਤਾ ਸੀ, ਉਸ ਨੂੰ ਰਾਤੋਂ ਰਾਤ ਸ਼ਾਮਲ ਕਰਵਾਇਆ ਸੀਐਮ ਸੈਣੀ ਨੇ, ਹਰਿਆਣੇ ਵਾਲੇ ਨੇ। ਫਿਰ ਸੀਐਮ ਸੈਣੀ ਪਿਛਲੇ ਕਈ ਓਕੇਜ਼ਨਸ ਦੇ ਉੱਪਰ ਪੱਗ ਬੰਨ੍ਹ ਕੇ ਪੰਜਾਬ ਦੇ ਵਿੱਚ ਵਿਚਰ ਰਹੇ ਹੈ। ਫਿਰ ਗਿਆਨੀ ਹਰਪ੍ਰੀਤ ਸਿੰਘ ਨਾਲ ਠਹਾਕੇ ਲਗਾਉਣ ਵਾਲੀ ਗੱਲ ਹੋਏ, ਫਿਰ ਅੱਜ ਇਹਨਾਂ ਨੂੰ ਸ਼ਾਮਲ ਕਰਾਉਣਾ ਹੋਏ, ਵਿਚਾਲੇ ਵਾਲੀ ਕੁਰਸੀ ਤੇ ਉਹ ਬੈਠੇ ਨਜ਼ਰ ਆਏ। ਸੀਐਮ ਸੈਣੀ ਬਹੁਤ ਪੰਜਾਬ ਦੇ ਵਿੱਚ ਫਿਰ ਰਹੇ ਆ, ਉਹ ਪੈਟਰਨ ਨੂੰ ਕਿਵੇਂ ਦੇਖਦੇ ਹੋ?
ਦੇਖੋ, ਉਹ ਇੱਕ ਤੇ ਸੈਣੀ ਹੈ, ਤੇ ਜਿਸ ਬੈਲਟ ਵਿੱਚ ਉਹ ਵਿਚਰਦੇ ਉੱਥੇ ਸੈਣੀ ਹੈ, ਤੇ ਉਹ ਬਰਾਦਰੀ ਦਾ ਐਥਨਿਕ ਜਿਹੜੀ ਹੈ ਨਾ ਯੂਨਿਟੀ ਉਸ ਕਿਸਮ ਦਾ ਦਸਤਾਰ, ਇਸ ਕਰਕੇ ਕਿਉਂਕਿ ਇੱਥੇ ਉਹ ਐਕਸੈਪਟੇਬਲ ਹੈ।
ਹੂੰ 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 ਐਕਸੈਪਟੇਬਲ।
ਨਾਲੇ ਉਹ ਅਨੰਦਪੁਰ ਸਾਹਿਬ ਸਾਰੀ ਬੈਲਟ ਅੱਗੇ ਤੁਸੀਂ ਜਾਣਾ ਉੱਥੇ ਪਠਾਨਕੋਟ ਤੱਕ, ਚਲੋ ਪਠਾਨਕੋਟ ਤੱਕ ਜਾਂਦੇ ਆ ਤੇ ਉੱਥੇ ਅਲੱਗ ਹੋ ਜਾਂਦਾ ਕਲਚਰ, ਪਰ ਉਰਾਂ ਤੱਕ ਤੇ ਸਾਰੀ ਜਗ੍ਹਾ ਹੈ।
ਜੀ। ਹੂੰ
ਇਸ ਕਰਕੇ ਕੋਸ਼ਿਸ਼ਾਂ ਆ BJP ਵੱਲੋਂ, ਉਹਨਾਂ ਨੂੰ ਨਾਲੇ ਮੂਵ ਕਰਨਾ ਬੜਾ ਆਸਾਨ ਹੈ। ਹੁਣ ਕਿ ਆਪਣਾ BJP ਦਾ ਇੱਥੇ ਕੋਈ ਲੀਡਰ ਹੋਵੇ ਆਪਣੇ ਤੌਰ ਤੋਂ, ਉਹ ਇੰਨਾ ਉਹਦੇ ਕੋਲ ਸਾਧਨ ਨਹੀਂ ਹੋਣਗੇ, ਇੰਨੀ ਮੋਬਿਲਿਟੀ, ਇੰਨਾ ਰੁਤਬਾ ਵੀ ਨਹੀਂ ਹੋਊਗਾ ਕਿ ਉਹ ਇੰਨੀ ਜਾ ਕੇ ਮੋਬਿਲਾਈਜੇਸ਼ਨ ਕਰ ਸਕਣ।
ਹੂੰ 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 ਜੀ।
ਪਰ ਅਧਾਰੇ ਕੰਮ ਹੀ ਆ। ਮੇਰਾ ਖਿਆਲ ਹੈ ਕਿ ਇਸ ਗੱਲ ਦਾ BJP ਨੂੰ ਸੋਚਣਾ ਚਾਹੀਦਾ ਕਿ ਜੇ ਬਾਹਰਲੇ ਚੀਫ ਮਿਨਿਸਟਰ ਨੂੰ ਲਿਆ ਕੇ ਹੀ ਇੱਥੇ ਤੁਸੀਂ ਪਾਰਟੀ ਬਿਲਡ ਕਰਨੀ ਆ ਤੇ ਤੁਸੀਂ ਕੀ ਕਰਦੇ ਆ ਇੱਥੇ ਬੈਠੇ?
ਹੂੰ
ਕੱਲ੍ਹ ਨੂੰ ਫਿਰ ਉਹ ਆਪਣੀਆਂ ਟਿਕਟਾਂ ਕਿਹਨੂੰ ਦੇਣੀਆਂ, ਉਹ ਵੀ ਉਹੀ ਡਿਸਾਈਡ ਕਰੂਗਾ, ਤੁਹਾਨੂੰ ਪੁੱਛ ਕੇ ਥੋੜ੍ਹੀ ਹੋਣਗੀਆਂ।
ਜੀ। ਤੇ ਸ਼ਾਮਲ ਕਰਵਾਇਆ ਤਾਂ ਟਿਕਟਾਂ ਵੀ ਡਿਸਾਈਡ ਉਹੀ ਕਰਨਗੇ।
ਬਿਲਕੁਲ ਕਰਨਗੇ।
ਇੱਕ ਹੋਰ ਗੱਲ ਦੱਸੋ, ਮੈਂ ਹੁਣੀ ਜਦੋਂ ਆਪਾਂ ਪ੍ਰੋਗਰਾਮ ਸ਼ੁਰੂ ਕਰ ਰਹੇ ਸੀ, ਕਮੈਂਟ ਪੜ੍ਹ ਰਹੀ ਸੋਸ਼ਲ ਮੀਡੀਆ ਤੇ, ਜਦੋਂ ਸਾਰਾ ਘਟਨਾਕ੍ਰਮ ਹੋਇਆ, ਕਈ ਲੋਕ ਹੁੰਦੇ ਨਾ ਸੋਸ਼ਲ ਮੀਡੀਆ ਬੜੇ ਖੁਰਾਪਾਤੀ, ਉਹ ਕਹਿੰਦੇ ਕਿ ਦੇਖੋ ਜੀ, ਜਿਹੜੀ ਬੱਸ 'ਚ ਸਵਾਰ ਹੋ ਰਿਹਾ ਨਾ ਪੁਨਰ ਸੁਰਜੀਤ ਵਾਲੇ, ਉਹ ਬੱਸ ਮੁੜ ਕੇ ਅਕਾਲੀਆਂ ਦੇ ਵਿਹੜੇ ਹੀ ਵੜਨੀ ਹੈ। ਯਾਨੀ ਕਿ ਆਉਣ ਵਾਲੇ ਸਮੇਂ ਬਾਰੇ ਲੋਕੀ ਇਸ਼ਾਰਾ ਕਰ ਰਹੇ ਕਿ ਇਹ ਪਹਿਲਾਂ ਹੁਣ ਸਿੱਧੇ ਤੌਰ ਤੇ ਤਾਂ ਅਕਾਲੀ ਦਲ 'ਚ ਵਾਪਸ ਆ ਨਹੀਂ ਸਕਦੇ, ਤਾਂ ਵਾਇਆ ਜਾ ਕੇ ਹੋ ਸਕਦਾ ਕਿ ਕੱਲ ਨੂੰ ਪੱਲਾ ਫੜ ਲੈਣ। ਇਹ ਵੀ ਸੰਭਾਵਨਾ ਤੁਹਾਨੂੰ ਲੱਗਦੀ ਹੈ?
ਮੈਨੂੰ ਨਹੀਂ ਲੱਗਦਾ ਵੀ ਅਕਾਲੀ ਦਲ 'ਚ ਜਿਹੜਾ ਇੰਨਾ ਹੀ ਬੰਦਾ ਘੁੰਮ ਘਮਾ ਕੇ ਆਊਗਾ, ਇੱਥੇ ਕੀ ਕਰੂਗਾ ਆ ਕੇ?
ਹੂੰ
ਕਿਤੇ ਮਤਲਬ ਦਫ਼ਤਰੀ ਕੰਮ ਤੇ ਕੋਈ ਕਰ ਸਕਦਾ। ਪੋਲਿਟਿਕਸ ਵਿੱਚ ਜਿੱਦੀ ਕਿ ਇਹਨਾਂ ਦੀ ਐਂਬੀਸ਼ਨ ਹੈ ਕਿ ਸਾਨੂੰ ਟਿਕਟਾਂ ਦਿਓ, ਉਹ ਕਿੱਥੋਂ ਮਿਲ ਜਾਣਗੀਆਂ?
ਜੀ ਜੀ।
ਤੁਸੀਂ ਤੇ ਇੱਕ ਵੱਡਾ ਟੈਸਟ ਫੇਲ ਹੋ ਗਏ ਨਾ, ਫਿਰ ਤੁਸੀਂ ਆਉਣ ਦੀ ਜਗ੍ਹਾ ਫਿਰ ਦੂਜੀ ਜਗ੍ਹਾ, ਤੇ ਫਿਰ ਤੇ ਡਬਲ ਪੈਨਲਟੀ ਹੋ ਗਈ।
ਹੂੰ ਹੂੰ ਹੂੰ
ਡਬਲ ਪੈਨਲਟੀ ਵਾਲਾ ਜਿਹੜਾ ਬੰਦਾ ਆਊਗਾ ਤੇ ਉਹਦੀ ਫਿਰ ਬੇਭਰੋਸਗੀ ਤੇ ਹੋਰ ਵੀ ਜ਼ਿਆਦਾ ਹੋਊਗੀ ਮੈਨੂੰ ਲੱਗਦਾ। ਦੇਖੋ, ਇਹ ਟਿਚਕੂ ਟਿਚਕੂ ਇਹ ਗੱਡੀ ਸ਼ੁਰੂ ਤੋਂ ਹੀ ਕਰ ਰਹੀ ਸੀ।
ਹੂੰ
ਤੁਹਾਨੂੰ ਯਾਦ ਹੈ ਕਿ ਪਿੱਛੇ ਲਈ ਜੀ ਦਸੰਬਰ ਜੇ ਦੇ ਵਿੱਚ ਇੱਕ ਮੀਟਿੰਗ ਹੋਈ ਚੰਡੀਗੜ੍ਹ ਦੇ ਵਿੱਚ, ਰੌਲਾ ਪੈ ਗਿਆ ਕਿ ਇਹਨਾਂ ਨੇ ਆਪਣਾ ਰਿਜ਼ਾਈਨ ਦੇ ਦਿੱਤਾ।
ਹੂੰ ਹੂੰ
ਗਿਆਨੀ ਹਰਪ੍ਰੀਤ ਸਿੰਘ ਮੀਡੀਆ 'ਚ ਆਈ ਨਾ ਗੱਲਾਂ ਕਿ ਉਹਨਾਂ ਨੇ ਆਪਣਾ ਰਿਜ਼ਾਈਨ ਆਫਰ ਕਰਤਾ ਵੀ ਜੇ ਮੈਂ ਨਹੀਂ ਕੰਮ ਕਰਦਾ।
ਹੂੰ ਜੀ।
ਇਹੀ ਇਹਨਾਂ ਲੋਕਾਂ ਨੇ ਕਿਹਾ ਹੋਣਾ ਨਾ ਕਿ ਕੰਮ ਤੇ ਕੋਈ ਹੋ ਨਹੀਂ ਰਿਹਾ, ਇਹਨਾਂ ਕਿਹਾ ਹੋਣਾ ਤੁਸੀਂ ਕਰ ਲਓ।
ਹੂੰ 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 ਹੂੰ
ਇਸ ਕਰਕੇ ਉਹ ਗੱਡੀ ਟਿਚਕੂ ਟਿਚਕੂ ਹੀ ਸੀਗੀ, ਉਸ ਦੇ ਹੁਣ ਪਹੀਏ ਤੇ ਨਟ ਬੋਲਟ ਹੋਰ ਢਿੱਲੇ ਹੋ ਗਏ ਆ।
ਹੂੰ
ਕਿੱਥੇ ਕੁ ਤੱਕ ਖਿੱਚ ਕੇ ਇਹੋ ਜਿਹੇ ਹਾਲਾਤ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਜੀ ਲੈ ਜਾਣਗੇ? ਕੁਛ ਤੇ ਲੈ ਹੀ ਗਏ ਅੱਜ, ਕੁਛ ਹੋਰ ਕਿੰਨੇ ਕੁ ਬੰਦੇ ਜਿਹੜੇ ਉਧਰ ਨੂੰ ਭਕਵਾ ਕਰਨ।
ਜੀ। ਤੁਸੀਂ ਗਿਆਨੀ ਹਰਪ੍ਰੀਤ ਸਿੰਘ ਦਾ ਨਾਮ ਬਾਰ-ਬਾਰ ਲੈ ਰਹੇ ਹੋ। ਹੁਣ ਮੇਰੇ ਮਨ 'ਚ ਇੱਕ ਸਵਾਲ ਹੋਰ ਆ ਰਿਹਾ ਕਿ ਗਿਆਨੀ ਹਰਪ੍ਰੀਤ ਸਿੰਘ ਪੁਨਰ ਸੁਰਜੀਤ ਬਣਾਉਣ ਵਾਸਤੇ ਨਿਕਲੇ ਸੀ, ਹੰਝੂ ਵੀ ਉਹਨਾਂ ਨੇ ਪ੍ਰੈਸ ਕਾਨਫਰੰਸ 'ਚ ਵਹਾਏ ਕਿ ਮੈਨੂੰ ਬਹੁਤ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਤੁਹਾਨੂੰ ਯਾਦ ਹੋਣਾ ਜਦੋਂ ਹੰਝੂ ਵਹਾ ਰਹੇ ਸੀ ਮੀਡੀਆ ਸਾਹਮਣੇ। ਉਸ ਤੋਂ ਬਾਅਦ ਉਹ ਦਿੱਲੀ ਵਾਲਿਆਂ ਨਾਲ ਯਾਰੀ ਦੀ ਵੀ ਗੱਲ ਕਰਦੇ ਆ, ਫਿਰ ਠਹਾਕੇ ਲਾ ਕੇ ਹੱਸਦੇ ਵੀ ਹੈ। ਹੁਣ Giani Harpreet Singh as a personality, ਉਹਨਾਂ ਦਾ ਭਵਿੱਖ ਕਿੱਥੇ ਜਾਂਦਾ ਦਿਖ ਰਿਹਾ?
ਦੇਖੋ, ਮੈਂ ਤੇ ਜੇ ਇਮਾਨਦਾਰੀ ਨਾਲ ਕੋਈ ਸਾਡੀ ਦੇਖੋ ਨਿੱਜੀ ਕਿਸੇ ਨਾਲ ਨਹੀਂ ਹੈ।
ਜੀ।
ਗਿਆਨੀ ਹਰਪ੍ਰੀਤ ਸਿੰਘ ਜਦੋਂ ਉਹ ਅਕਾਲ ਤਖਤ ਦੇ ਜਥੇਦਾਰ ਸੀ, ਅਸੀਂ ਮਿਲਦੇ ਰਹੇ ਹਾਂ ਔਰ ਮੈਂ ਉਹਨਾਂ ਦੀਆਂ ਕਈ ਜਗ੍ਹਾ ਤੇ ਮੀਡੀਆ 'ਚ ਇਸ ਗੱਲ ਦੀਆਂ ਤਾਰੀਫਾਂ ਕੀਤੀਆਂ ਕਿ ਜਿੱਥੇ ਅਕਾਲੀ ਦਲ ਨੂੰ ਆਪਣੀ ਭੂਮਿਕਾ ਨਿਭਾਉਣੀ ਚਾਹੀਦੀ ਸੀ, ਉੱਥੇ ਇਹਨਾਂ ਨੇ ਨਹੀਂ ਨਿਭਾਈ ਪੋਲੀਟੀਕਲੀ, ਖਾਸ ਕਰਕੇ ਜਦੋਂ ਧਾਰਾ 370 ਹਟੀ ਜਾਂ ਕੋਈ
ਹੂੰ ਜੀ ਜੀ।
ਕਸ਼ਮੀਰ, ਜੰਮੂ ਕਸ਼ਮੀਰ ਦਾ ਸਾਰਾ ਕੋਈ ਮਾਮਲੇ ਸੀਗੇ ਇਹੋ ਜਿਹੇ, ਉੱਥੇ ਇਹਨਾਂ ਦੇ ਬਿਆਨ ਆਏ।
ਅਸੀਂ ਉਹ ਮੀਡੀਆ ਦੇ ਵਿੱਚ ਚੱਕ ਕੇ ਉਸ ਗੱਲ ਨੂੰ ਹਾਈਲਾਈਟ ਕੀਤਾ ਵੀ ਚਲੋ ਕੋਈ ਤੇ ਸਿੱਖ ਸਰਦਾਰ ਇਹ ਹੈ ਜਿਹੜਾ ਦੂਜੀ ਘੱਟ ਗਿਣਤੀ ਦੇ ਜਦੋਂ ਧੱਕਾ ਹੋ ਰਿਹਾ ਤੇ ਉਹਦੇ ਹੱਕ 'ਚ ਖੜਾ ਹੋਇਆ।
ਹੂੰ
ਇਹ ਉੱਥੇ ਤੱਕ ਤੇ ਠੀਕ ਸੀਗੇ।
ਹੂੰ
ਇਹਨਾਂ ਨੂੰ ਪਤਾ ਨਹੀਂ ਕਿਹਨੇ ਚੱਕਤਾ, ਮਤਲਬ ਚਸਕਾ ਲਾਤਾ ਇਹਨਾਂ ਨੂੰ। ਆਪ ਹੀ ਕਿਤੇ ਕਮਜ਼ੋਰੀ ਹੁੰਦੀ ਹੈ ਬੰਦੇ 'ਚ ਕੋਈ ਨਾ ਕੋਈ, ਉਹ ਕਮਜ਼ੋਰੀ ਇਹਨਾਂ ਨੂੰ ਲੈ ਡੁੱਬੀ ਆ।
ਜੀ
ਇਹਨਾਂ ਨੂੰ ਇੱਧਰ ਨੂੰ ਆਉਣਾ ਹੀ ਨਹੀਂ ਸੀ ਚਾਹੀਦਾ। ਇਹ ਸਿੱਖ ਸਕਾਲਰ ਬਹੁਤ ਸੋਹਣੇ ਆ, ਪ੍ਰਚਾਰਕ ਬਹੁਤ ਸੋਹਣੇ ਆ, ਕੁਛ ਦੇਰ ਬੈਠੇ ਰਹਿੰਦੇ, ਚੁੱਪ ਕਰਕੇ ਬੈਠੇ ਰਹਿੰਦੇ ਲੋਕੀ, ਫਿਰ ਉਸੇ ਤਰ੍ਹਾਂ ਐਕਸੈਪਟ।
ਹੂੰ ਹੂੰ
ਲੋਕਾਂ ਨੂੰ ਲੋੜ ਤੇ ਹੁੰਦੀ ਹੈ ਚੰਗੇ ਬੰਦਿਆਂ ਦੀ ਨਾ।
ਜੀ ਜੀ ਬਿਲਕੁਲ ਬਿਲਕੁਲ।
ਐਜ਼ ਰਿਲੀਜੀਅਸ ਮੈਨ ਉਹਨਾਂ 'ਚ ਕੋਈ ਉਹੋ ਜਿਹੀ ਮੈਨੂੰ ਕਮੀ ਨਹੀਂ ਲੱਗਦੀ ਹੈ।
ਹੂੰ
ਬਾਕੀ ਤੇ ਚਲੋ ਪ੍ਰਾਪੇਗੰਡਾ, ਪ੍ਰਚਾਰ ਸਾਰਾ ਕੁਝ ਚੱਲਦਾ ਰਹਿੰਦਾ, ਪਰ ਜਦੋਂ ਤੁਸੀਂ ਰਾਜਨੀਤੀ ਵੱਲ ਆਉਂਦੇ ਆ, ਉਹ ਇਹਨਾਂ ਦਾ ਜਿਹਨੂੰ ਅੰਗਰੇਜ਼ੀ ਕਹਿੰਦੇ it was not his cup of tea.
ਹੂੰ
ਉਹ ਇਹਨਾਂ ਦੇ ਵੱਸ ਦੀ ਗੱਲ ਨਹੀਂ ਸੀ। ਇਹਨਾਂ ਨੇ ਐਵੇਂ ਪੁੱਠਾ ਜਿਹਾ ਕੰਮ ਪੰਗਾ ਲੈ ਲਿਆ। ਉਹਦਾ ਹੁਣ ਖਮਿਆਜਾ ਤੇ ਚਲੋ ਇਹ ਹੈ ਹੀ ਆ। ਅਜੇ ਵੀ ਇਹ ਸੋਚ ਲੈਣ ਇਹ ਤੋਂ ਪਹਿਲਾਂ ਕਿ ਬਿਲਕੁਲ ਹੀ ਖਿਲਾਰ ਕੇ ਜਾਣ, ਫਿਰ ਕਹਿਣਾ ਇਹਨਾਂ ਨੇ ਖਿਲਾਰਤਾ, ਤੇ ਆਪਣਾ ਕਹਿਣ ਕਿ ਤੁਸੀਂ ਯਾਰ ਆਪ ਹੀ ਸਾਂਭ ਲਓ, ਮੈਨੂੰ ਆਪਣੇ ਆਪਣੇ ਵਾਪਸ ਉਸ ਜਗ੍ਹਾ ਤੇ ਜਿਹੜਾ ਮੇਰੀ ਧਾਰਮਿਕ ਜਗ੍ਹਾ ਆ ਉਸ ਪਾਸੇ ਨੂੰ ਜਾਣ ਦਿਓ।
ਜੀ ਜੀ। ਚਲੋ, ਤੁਸੀਂ ਲਾਸਟ ਬੜੀ ਸੋਹਣੀ ਗੱਲ ਕਹੀ ਕਿ ਕੱਪ ਆਫ ਟੀ ਵਾਲੀ ਗੱਲ ਕਹੀ, ਯਾਨੀ ਕਿ ਠੰਡ ਵੀ ਬਹੁਤ ਹੈ, ਮਸਾਲਾ ਚਾਹ ਬਣਵਾ ਕੇ ਗਿਆਨੀ ਹਰਪ੍ਰੀਤ ਸਿੰਘ ਜੀ ਸ਼ਾਇਦ ਚਾਹ ਦਾ ਕੱਪ ਲੈ ਕੇ ਬੈਠੇ ਹੋਣਗੇ ਤੇ ਸੋਚ ਰਹੇ ਹੋਣਗੇ ਕਿ ਪੁਨਰ ਸੁਰਜੀਤ ਤਾਂ ਬਣਾਇਆ ਸੀ ਪਰ ਇਹ ਆਖਰੀ ਸਾਹਾਂ ਤੇ ਚੱਲ ਰਿਹਾ। ਸਾਡੀ ਸ਼ੁਭੇਛਾਵਾਂ ਉਹਨਾਂ ਸਾਰਿਆਂ ਦੇ ਨਾਲ ਨੇ ਜੋ ਪੁਨਰ ਸੁਰਜੀਤ ਦੇ ਵਿੱਚ ਨੇ ਜਾਂ ਪੁਨਰ ਸੁਰਜੀਤ ਛੱਡ ਕੇ ਹੋਰ ਪਾਰਟੀਆਂ 'ਚ ਜਾ ਰਹੇ ਨੇ, ਕਿਉਂਕਿ ਆਖਰੀ ਦੇ ਵਿੱਚ ਜਿਹੜਾ ਪੰਜਾਬ ਦਾ ਬਾਸ਼ਿੰਦਾ ਹੈ ਉਸ ਨੂੰ ਇਹ ਉਮੀਦ ਹੋਣੀ ਚਾਹੀਦੀ ਕਿ ਕੋਈ ਕਿਸੇ ਵੀ ਪਾਰਟੀ 'ਚ ਰਵੇ, ਭਲਾ ਪੰਜਾਬ ਦਾ ਹੋਣਾ ਚਾਹੀਦਾ ਹੈ।